ਇਸ ਹੀ ਆ ਬੋਲੇ ਖੜੇ ਆ ਲੋਹੜਿਆਣੇ ਦੇ ਜਮਾਲਪੁਰ ਰੇਲਵੇ ਜਿੱਥੇ ਪਿਛਲੇ ਸਾਲ 11 ਨਵੰਬਰ ਨੂੰ ਜਦੋਂ ਪਾਣੀ ਦਾ ਖੂਬ ਬਣਾ ਕੇ ਆ 12 22 ਨਵੰਬਰ ਤੋਂਿੱਥੇ ਵਾਦਾ ਕੰਮ ਸ਼ੁਰੂ ਹੋਇਆ ਕੋ ਉਸ ਵੇਲੇ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਸਾਨੂੰ ਸਾਡੇ ਤਿੰਨ ਮਹੀਨੇ ਦਾ ਟਾਈਮ ਲੱਗੂਗਾ ਤੇ ਅਸੀਂ ਇਹ ਹੈਗਾ ਕਿ ਵੀ ਸਾਢੇ 3 ਮਹੀਨੇ ਜਿਹੜੇ ਹੈਗੇ ਆ ਉਹ ਜਾਦੇ ਆ ਪਾਣੀ ਅਸੀਂ ਉਹਨੂੰ ਟੈਂਪੋਰਰੀ ਹੈ ਇਹਨੂੰ ਪਾਣੀ ਚੱਕ ਕੇ ਟ੍ਰੀਟਮੈਂਟ ਪਲਾਂਟ ਤੇ ਲਗਾਵਾਂਗੇ ਉਹ ਸਾਰਾ ਕੁਝ ਪਾਣੀ ਜਿਹੜਾ ਉੱਥੇ ਜਾਣ ਲੱਗ ਪਿਆ ਪਰ ਜਿਹੜੇ ਸਾਢੇ 3 ਮਹੀਨਿਆਂ ਚ ਕੰਮ ਹੋਣਾ ਸੀ ਉਹ ਸਾਢੇ 3 ਕਰੋੜ ਰੁਪਈਆ ਵੀ ਜਿਹੜਾ ਹੈਗਾ ਉਹ ਵੀ ਤੁਸੀਂ ਦੇਖ ਲਓ ਵੀ ਉਹਦੇ ਨਾਲ ਜਿਹੜਾ ਕੰਮ ਉਹਨਾਂ ਨੇ ਕੀਤਾ ਨਾ ਇਥੋਂ ਮੋਟਰਾਂ ਲੱਗ ਕੇ ਜਿਹੜਾ ਹੈ ਦੂਸਰੇ ਪਾਸੇ ਲੱਗੇ ਤੇ ਇੱਥੇ ਜਿਹੜਾ ਪਾਣੀ ਆ ਉਹਨੇ ਸੂਲੇ ਸੁਭਾ ਜਿਹੜਾ ਹੈਗਾ ਉਹ ਵੀ ਪਾ ਦੇ ਤੋ ਇਹ 2-3 ਦਿਨ ਹੋ ਗਏ 3 ਦਿਨ ਤੇ ਲਗਾਤਾਰ ਅਸੀਂ ਜਾਨਾ ਇਹ ਇਹਨਾਂ ਨੂੰ ਦੱਸ ਰਿਹਾ ਪਰ ਅਫਸੋਸ ਆ ਕਿ ਇਹ ਨਖਿੱਦ ਸਿਸਟਮ ਇਹ ਲੋਕਾਂ ਨੂੰ ਗੰਦ ਖਵਾ ਕੇ ਮਾਰਨਾ ਚਾਹੁੰਦਾ ਇਹ ਪਾਣੀ ਮਾਲਵਾ ਤੇ ਰਾਜਸਥਾਨ ਦੇ ਲੋਕ ਚਿੰਦੇ ਆ ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਮਿਊਸਪਲ ਕਾਰਪੋਰੇਸ਼ਨ ਨੂੰ ਹੱਕ ਨਹੀਂ ਕਿਸੇ ਇੰਡਸਟਰੀ ਨੂੰ ਹੱਕ ਨਹੀਂ ਕਿ ਉਹ ਆਪਣੀ ਗੰਦਗੀ ਲੋਕਾਂ ਨੂੰ ਪਿਆਵੇ ਪਰ ਇਹ ਸਰੇਆਮ ਪਾ ਰਿਆਂ ਪਰ ਉਹਦੇ ਉੱਤੇ ਔਰਡਰ ਵੀ ਕਹਿ ਚੁੱਕੀ ਆ ਬਿਲਕੁਲ ਅਮਲ ਨਹੀਂ ਹੋ ਰਿਆ ਸੋ ਇਹ ਅੱਜ ਦੀ ਜਿਹੜੀ ਹੈਗੀ ਆ ਸਿਸਟਮ ਆ ਜਿਹਨੂੰ ਅਸੀਂ ਆਪਣੇ ਟੈਕਸਾਂ ਦੀ ਕੋਈ ਵਾਈ ਦਾ ਹਰ ਪਰਾਂ ਦੇ ਨਾਲ ਟੈਕਸ ਦੇ ਕੇ ਹਰ ਮਿਹਨਤ ਕਰਨ ਵਾਲਾ ਆਪਣੇ ਪੈਸਿਆਂ ਤੋਂ ਕਟਾ ਕੇ ਇਹਨਾਂ ਨੂੰ ਤਨਖਾਹਾਂ ਦਿੰਦਾ ਪੂਰੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਜੇ ਆਨੇ ਵੀ ਆ ਪੰਜਾਬ ਦੀ ਸਭ ਤੋਂ ਅਮੀਰ ਇਹ ਮਿਊਨਿਸਪਲ ਕਾਰਪੋਰੇਸ਼ਨ ਹੈ ਪਰ ਅਫਸੋਸ ਹੈ ਕਿ ਇੱਥੇ ਦਾ ਸਿਸਟਮ ਇੱਥੇ ਦਾ ਪ੍ਰਸ਼ਾਸਨ ਇੱਥੇ ਦੇ ਅਧਿਕਾਰੀ ਜੋ ਲੋਕਾਂ ਦੇ ਨਾਲ ਸਲਵਾਦ ਕਰ ਰਹੇ ਆ ਇਹ ਸਰਕਾਰ ਦੇ ਪੈਸੇ ਵੀ ਲੱਗ ਚੁੱਕੇ ਆ 650 ਕਰੋੜ ਟ੍ਰੀਟਮੈਂਟ ਪਲਾਂਟ ਵੀ ਲੱਗ ਚੁੱਕੇ ਆ ਪਰ ਅਫਸੋਸ ਆ ਕਿ ਬਾਣੀ ਉਥੇ ਜਾਣ ਦੀ ਬਜਾਵਾ ਉਸ ਵੇਲੇ ਇੱਕ ਪਾਈਪ ਲਾਈਨ ਇਥੋਂ ਬਾਕੇ ਤੇ ਬਾਣੀ ਉੱਪਰ ਚੜਾਇਆ ਸੀ ਹੁਣ ਦੂਸਰੀ ਵੀ ਪਾਈਪ ਲਾਈਨ ਇਹਨਾਂ ਨੇ 350 ਕਰੋੜ ਰੁਪਇਆ ਖਰਚ ਕੇ ਵੀ ਚੜਾ ਲਈ ਐ ਪਰ ਉਹਦਾ ਰਿਲਡ ਕੀ ਆ ਆ ਗੰਦਾ ਪਾਣੀ ਦਰਿਆ ਚ ਜਾ ਰਿਹਾ ਤੁਸੀਂ ਇਹ ਇਹਦਾ ਕੋਈ ਜਵਾਬ ਦੇਈ ਕਿਸੇ ਦੀ ਵੀ ਨਹੀਂ ਬਣਦੀ ਅਸੀਂ ਸਾਰੇ ਸੀਨੀਅਰ ਅਫਸਰਾਂ ਨੂੰ ਇਹ ਵੀਡੀਓ ਭੇਜ ਰਿਹਾ ਪੰਜਾਬ ਦੇ ਰਾਜਪਾਲ ਨੂੰ ਭੇਜ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਿਹਾ ਇਥੇ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਜਿਹੜੇ ਹੈਗੇ ਆ ਲੋਕਲ ਬਾਡੀ ਨੂੰ ਭੇਜ ਰਿਹਾ ਪਰ ਕੋਸ ਆ ਕਿ ਇਹਦੇ ਉੱਤੇ ਇਹਨਾਂ ਨੂੰ ਕਿਸੇ ਨੂੰ ਵੀ ਨਾ ਤਾਂ ਸ਼ਰਮ ਆਉਂਦੀ ਹੈ ਤੇ ਨਾ ਇਹ ਮਹਿਕਮਾ ਜਿਹੜਾ ਹੈਗਾ ਇਹ ਆਪਣੇ ਕੰਮ ਕਰਨ ਨੂੰ ਤਿਆਰ ਆ ਗੁਰੂ ਚਰਨਾੰਚਰ ਦਾ ਅਸਰ ਪੈਸੇ ਕਿਰਪਾ ਕਰੋ ਰੋਜ਼ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਸਮਤ ਬਖਸ਼ੋ ਅਰੇ ਜੋ ਕੁਝ ਧੱਕਾ ਹੋ ਰਿਹਾ ਤੇ ਬਿਲਕੁਲ ਜਿਹੜਾ ਹੈ ਜਾਣਬੁੱਝ ਕੇ ਹੋ ਰਿਹਾ ਸਰਕਾਰ ਦੀ ਇਹਦੇ ਵਿੱਚ ਬਦਨਾਮੀ ਹੋ ਰਹੀ ਹੈ ਸਰਕਾਰ ਨੂੰ ਇਹਦੇ ਸਿਸਟਮ ਜਿਹੜਾ ਹੈ ਇਹ ਆਪਣੀ ਨਾਕਾਮੀ ਸਰਕਾਰ ਦੇ ਉੱਤੇ ਫਿੱਟ ਰਿਹਾ ਸਰਕਾਰ ਨੇ ਪੈਸੇ ਵੀ ਦੇ ਦਿੱਤੇ ਸਾਰਾ ਕੁਝ ਕਰ ਦਿੱਤਾ ਪਰ ਫਿਰ ਲੋਕ ਜੰਦਾ ਪਾਣੀ ਪੀਣ ਇਹਦਾ جواب ਦੇ ਕੋਣ ਇਹ ਇਹ ਸਾਨੂੰ ਸਮਝਣ ਦੀ ਲੋੜ ਆ ਕਿ ਇਹ ਕੀ ਹੋ ਰਿਹਾ ਇਹਦੇ ਤੇ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣ ਦੀ ਲੋੜ ਆ ਉੱਠਣ ਦੀ ਲੋੜ ਕਿ ਇਹ ਲੋਕ ਜਿਹੜੇ ਸਿਸਟਮ ਜਿਹੜਾ ਸਾਨੂੰ ਲੋਕਾਂ ਦਾ ਪੈਸਾ ਵੀ ਖਾ ਰਹੇ ਆ ਬਰਬਾਦ ਕਰ ਰਹੇ ਆ ਕਿੰਨੇ ਸਾਲਾਂ ਤੋਂ ਇਹ ਲੋਕਾਂ ਨੂੰ ਮਾਰ ਰਹੇ ਆ ਇਹ ਜਵਾਬ ਦੇ ਆ ਚਾਹ ਕੋਈ ਸੀਨੀਅਰ ਅਫਸਰ ਆ ਤੇ ਚਾਹ ਜਿਨੀ ਜੂਨੀਅਰ ਅਫਸਰ ਆ ਸੋ ਇਹ ਕਿਸੇ ਆਮ ਲੋਕਾਂ ਦੀ ਤਾਂ ਕਿਸੇ ਨੇ ਕੀ ਸੁਣਨੀ ਹੈ ਇੱਕ ਮੈਂਬਰ ਪਾਰਲੀਮੈਂਟ ਖੜ ਕੇ ਇਹ ਗੱਲ ਕਹਿ ਰਿਹਾ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਇਹਦਾ ਜਵਾਬ ਦਿਓ ਕੋਈ ਦੇਵੇ ਜਵਾਬ ਇਹ ਕਿਉਂ ਪੈ ਰਿਹਾ